ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਫਾਰਮ ਦੇ ਉੱਪਰ ਪਰਿਵਾਰ ਆਉਂਦੇ ਨੇ ਤੇ ਇੱਥੇ ਟਾਈਮ ਸਪੈਂਡ ਕਰਦੇ ਨੇ ਤੇ ਜਦੋਂ ਉਹ ਆਪਣਾ ਸਮਾਨ ਇੱਥੋਂ ਲੈ ਕੇ ਜਾਂਦੇ ਨੇ ਤੇ ਆਪਣੇ ਤਜਰਬੇ ਸ਼ੇਅਰ ਕਰਦੇ ਨੇ। ਅੱਜ ਐਵੇਂ ਦਾ ਹੀ ਤਜਰਬਾ ਤੁਹਾਡੇ ਨਾਲ ਇੱਕ ਗੱਲਬਾਤ ਕਰਵਾਵਾਂਗੇ। ਤਿੰਨ ਪਰਿਵਾਰ ਪਟਿਆਲੇ ਤੋਂ ਆਪਣੇ ਇੱਥੇ ਆਏ ਨੇ। ਆਪਾਂ ਇਹਨਾਂ ਤੋਂ ਪੁੱਛਾਂਗੇ ਵੀ ਇੱਥੇ ਫਾਰਮ ਦਾ ਜਿਹੜਾ ਐਨਵਾਇਰਮੈਂਟ ਆ ਜਾਂ ਸਾਡਾ ਫੂਡ ਆ, ਉਹ ਕਿੱਦਾਂ ਲੱਗਿਆ।
ਬਹੁਤ ਹੀ ਸੋਹਣਾ ਐਨਵਾਇਰਮੈਂਟ ਵੀ ਹੈਗਾ ਤੇ ਬਹੁਤ ਹੀ ਅੱਛੇ ਪ੍ਰੋਡਕਟਸ ਹੈਗੇ ਹੈ। ਤਵਪ੍ਰੀਤ ਆਪ ਵੀ ਬਹੁਤ ਮਿਹਨਤ ਕਰਦੇ ਹੈ ਔਰ ਇੱਥੇ ਜਿਹੜੀ ਨੈਚੁਰਲ ਫਾਰਮਿੰਗ ਹੈ, ਉਹ ਹੋ ਹੀ ਬਹੁਤ ਨੈਚੁਰਲ ਵੇ ਨਾਲ ਰਹੀ ਹੈ। ਇਸ ਕਰਕੇ ਜਿਹੜੀ ਕੁਆਲਿਟੀ ਹੈ, ਬਹੁਤ ਹੀ ਵਧੀਆ ਹੈ।
ਅ, ਇੱਥੇ ਆ ਕੇ ਬਹੁਤ ਹੀ ਵਧੀਆ ਲੱਗਿਆ, ਇੱਕ ਨੈਚੁਰਲ ਐਨਵਾਇਰਮੈਂਟ ਦੇ ਵਿੱਚ ਕਿ ਗ੍ਰੀਨਰੀ ਹੈ ਔਰ ਸਭ ਤੋਂ ਵੱਡੀ ਗੱਲ ਇਹ ਲੱਗੀ ਕਿ ਅ, ਤਵਪ੍ਰੀਤ ਜੀ ਖੁਦ ਜਿਹੜਾ ਹੈ ਇੰਟਰਸਟ ਲੈ ਕੇ, ਉਹ ਨਾ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਹੈ ਜਿਸ ਤਰ੍ਹਾਂ, ਤਾਂ ਉਸ ਵੇ ਨਾਲ ਇਹ ਸਾਰਾ ਕੁਝ ਇੱਥੇ ਆਪ ਹੀ ਮਤਲਬ ਪ੍ਰੋਡਿਊਸ ਕਰ ਰਹੇ ਹੈ, ਤਾਂ ਉਹ ਸਭ ਤੋਂ ਵੱਡੀ ਚੀਜ਼ ਹੈ ਔਰ ਸਾਨੂੰ ਪਿਓਰ ਚੀਜ਼ ਮਿਲ ਰਹੀ ਹੈ ਔਰ ਅੱਜ ਦੇ ਟਾਈਮ ਵਿੱਚ ਪਿਓਰ ਚੀਜ਼ ਮਿਲਣਾ ਹੀ ਇੱਕ ਬਲੇਸਿੰਗ ਹੀ ਹੈ, ਮੈਂ ਤਾਂ ਇਹ ਕਹਾਂਗੀ। ਤਾਂ thank you Tavpreet ji, thank you so much. ਇਸ ਤਰ੍ਹਾਂ ਹੀ ਲੱਗੇ ਰਹੋ ਔਰ ਇਸ ਤਰ੍ਹਾਂ ਹੀ ਸਾਡੀ ਇਹੀ ਦੁਆ ਹੈ ਕਿ ਤੁਸੀਂ ਅੱਗੇ ਹੋਰ ਸਾਨੂੰ ਹੋਰ ਪਰਿਵਾਰ ਜੁੜਨ ਔਰ ਇਹ ਤੁਹਾਡਾ ਜਿਹੜਾ ਹੈ ਅੱਗੇ ਵੱਧਦਾ ਰਹੇ।
ਹਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰ ਆਰਗੈਨਿਕ ਫਾਰਮ ਦੇ ਵਿੱਚ ਆਏ ਹਾਂ। ਮੈਂ ਇਸ ਫਾਰਮ 'ਚ ਪਹਿਲੀ ਵਾਰੀ ਆਈ ਹਾਂ। ਮੈਨੂੰ ਮਨਿੰਦਰ ਜੀ ਅਹ, ਨਾਲ ਲੈ ਕੇ ਆਏ, ਮੈਡਮ ਵੀ ਨਾਲ ਆਏ ਹੋਏ ਨੇ ਤੇ ਬਹੁਤ ਅੱਛਾ ਲੱਗਾ। ਅਹ, ਸਭ ਤੋਂ ਅੱਛੀ ਗੱਲ ਇਹ ਹੈ ਵੀ ਜਿਹੜਾ ਲੜਕਾ ਇੱਥੇ ਤਵਪ੍ਰੀਤ ਅਹ, ਇਸ ਫਾਰਮ ਨੂੰ ਚਲਾ ਰਹੇ ਨੇ, ਬਹੁਤ ਹਿੰਮਤੀ ਨੌਜਵਾਨ ਹੈ ਤੇ ਦਿਲੋਂ ਦਿਲ ਕੀਤਾ ਵੀ ਅਸੀਂ ਇਹਨਾਂ ਤੋਂ ਉਹਦੀ ਪੂਰੀ ਜਾਣਕਾਰੀ ਲਈਏ। ਜਾਣਕਾਰੀ 'ਚ ਸਾਨੂੰ ਦੇਣ 'ਚ ਬਹੁਤ ਸਕਸੈਸਫੁਲ ਰਹੇ ਮੇਰੇ ਖਿਆਲ ਨਾਲ। ਤੇ ਅਸੀਂ ਚੀਜ਼ਾਂ ਜਿਹੜੀਆਂ ਹੈਗੀਆਂ ਆਰਗੈਨਿਕ ਅੱਛੀਆਂ ਲੱਗੀਆਂ ਤੇ ਪਰਚੇਜ਼ ਕਰਕੇ ਲੈ ਕੇ ਵੀ ਜਾ ਰਹੇ ਹਾਂ। ਪਰਮਾਤਮਾ ਅੱਗੇ ਦੁਆ ਹੈ ਕਿ ਇਹ ਲੜਕਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਉਹਦੇ ਵਿੱਚੋਂ ਉਪਜ ਆਰਗੈਨਿਕ ਤਰੀਕੇ ਨਾਲ ਲੈਣੀ, ਉਹਨੂੰ ਜ਼ਹਿਰ ਮੁਕਤ ਖੇਤੀ ਨੂੰ ਕਰਨਾ, ਆਲੇ ਦੁਆਲੇ ਦਾ ਐਨਵਾਇਰਮੈਂਟ ਨੂੰ ਵੀ ਉੱਚਤਾ ਰੱਖਦਾ ਤੇ ਬਿਮਾਰੀਆਂ ਤੋਂ ਵੀ ਗੁਰੇਜ਼ ਹੁੰਦਾ ਹੈ। ਬਹੁਤ ਹਿੰਮਤੀ ਹੈ। ਅਸੀਂ ਇਸ ਬੱਚੇ ਨੂੰ ਕਹਿ ਕੇ ਗਏ ਹਾਂ, ਕਹਿ ਕੇ ਜਾ ਰਹੇ ਹਾਂ ਵੀ ਇਹ ਗਾਈਆਂ ਦਾ ਵੀ ਕੰਮ ਸ਼ੁਰੂ ਕਰੇ ਤੇ ਅਸੀਂ ਤਹਿ ਦਿਲੋਂ ਇਸ ਬੱਚੇ ਨੂੰ ਸਾਥ ਦੇਵਾਂਗੇ। ਸਾਡਾ ਪ੍ਰੋਮਿਸ ਹੈ ਤਿੰਨਾਂ ਜਣਿਆਂ ਦਾ। Thank.